ਜਵਾਨੀ ਚੱਲੀ ਸੀ ਵੇ ਜ਼ਾਲਮਾ ਤੂੰ ਸਾਈਕਲ,
ਮੈਂ ਟੱਲੀ ਸੀ ਵੇ ਜ਼ਾਲਮਾ,
ਤੂੰ ਸਾਈਕਲ, ਮੈਂ ਟੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ
ਵਰਗਾ ਬੋਲ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੜ੍ਹਦੀ ਸੀ, ਉੱਡਣੇ ਨਾਗ ਵਾਂਗੂ
ਅਰੇ ਪਾ ਲਓ ਕਿਤੇ। ਲੜਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ ਮੈਂ।
ਐਡਾ ਜਲੂਸ ਨਿਕਲੂਗਾ ਤਾਂ ਤੁਹਾਡਾ YouTube ਤੇ ਵੇਖੀ ਚੱਲੋ।
ਹੋ ਸੱਚੀ।
ਗਈ ਵੇ ਜ਼ਾਲਮਾ,
ਤੂੰ ਵੀ ਹੋ ਗਿਆ ਬੂੜ੍ਹਾ, ਮੈਂ ਵੀ ਸੁੱਕ ਗਈ ਵੇ ਜ਼ਾਲਮਾ, ਤੂੰ ਵੀ ਹੋ ਗਿਆ ਬੂੜ੍ਹਾ, ਮੈਂ ਵੀ ਸੁੱਕ ਗਈ ਵੇ ਜ਼ਾਲਮਾ।
ਗਾਗਰ ਵੱਜਦੀ ਸੁਣ ਵੇ, ਕਿਤੇ ਗਾਗਰ ਵੱਜਦੀ, ਘੁੰਗਰੂਆਂ ਵਾਲੀ ਪੱਖੀ ਲਿਆ ਦੇ, ਮਰਿਆ ਕਰੂਗੀ ਟੁਣ ਟੁਣ ਵੇ। ਕਿਤੇ ਗਾਗਰ ਵੱਜਦੀ, ਗਾਗਰ ਵੱਜਦੀ ਸੁਣ ਵੇ, ਕਿਤੇ
ਗਾਗਰ ਵੱਜਦੀ, ਗਾਗਰ ਵੱਜਦੀ ਸੁਣ ਵੇ, ਕਿਤੇ ਗਾਗਰ ਵੱਜਦੀ, ਗਾਗਰ।
ਮਾਈਕ ਲੱਗਿਆ ਨਾ, ਤੁਸੀਂ ਬੋਲਿਆ ਕਰੋ ਵਿੱਚ, ਬੋਲੀ ਚੱਲਿਆ ਕਰੋ।
ਠੀਕ ਆ।
ਫੇਰ ਆਵਾਜ਼ ਆਊਗੀ।
ਠੀਕ ਆ।
ਘੁੰਗਰੂਆਂ ਵਾਲੀ ਪੱਖੀ
ਲਿਆ ਦੇ, ਘੁੰਗਰੂਆਂ ਵਾਲੀ ਪੱਖੀ ਲਿਆ ਦੇ।
ਕਰਦੀਆਂ ਤੂੰ ਟੁੰਨ ਟੁੰਨੀ, ਕਿਤੇ ਗਾਗਰ ਗਾਗਰ ਵੱਜਦੀ ਸੁਣੀ,
ਵਰਗੀ, ਕਿਤੇ ਗਾਗਰ ਵੱਜਦੀ, ਗਾਗਰ ਵੱਜਦੀ ਸੁਣੀ, ਕਿਤੇ ਗਾਗਰ ਵੱਜਦੀ, ਗਾਗਰ ਵੱਜਦੀ ਸੁਣੀ, ਕਿਤੇ ਗਾਗਰ ਵੱਜਦੀ।
ਇੱਕ ਕੜੇ ਵਿੱਚ ਮੋਜ ਬਾਜਰਾ, ਇੱਕ ਕੜੇ ਵਿੱਚ ਰੂੰ, ਗੇੜਾ ਦੇ ਦੇ ਨੀ ਮੇਲਣੇ, ਗਾਗਰ ਵਰਗੀ ਤੂੰ।
ਗੇੜਾ ਦੇ ਦੇ ਨੀ ਮੇਲਣੇ, ਗਾਗਰ ਵਰਗੀ ਤੂੰ।
ਮੱਕੀ ਦੀ ਐ ਰੋਟੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ
ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ।
ਆ ਜਾ, ਆ ਜਾ। ਜਿਹੜੀਆਂ ਨਵੀਆਂ ਉਹਨਾਂ ਨੂੰ ਦਿਓ ਮੌਕਾ, ਜਿਹੜੀਆਂ ਹੁਣ ਆਈਆਂ। ਝੋਲੀ ਭਰ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ।
ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ। ਸੱਸੇ
ਅੰਗਰੇਜ਼ੀ ਜਾਣਦੀ, ਮੁੰਡਾ ਹੈਲੋ ਹੈਲੋ
ਕਰ ਗਿਆ। ਮੈਂ ਨਾ ਅੰਗਰੇਜ਼ੀ ਜਾਣਦੀ, ਮੁੰਡਾ ਹੈਲੋ ਹੈਲੋ ਕਰ ਗਿਆ। ਮੈਂ ਨਾ ਅੰਗਰੇਜ਼ੀ।
ਚੱਲ ਮਨਪ੍ਰੀਤ, ਤੂੰ ਲਿਆ ਮਾੜਾ
ਚਿੱਟਾ ਕੁੜਤਾ ਪਾਇਆ ਮੁੰਡੇ, ਚਿੱਟਾ ਕੁੜਤਾ ਪਾਇਆ ਸਾਥੀ ਨੇ ਸਿੱਧਾ ਮੋਢੇ ਉੱਤੇ, ਮੋਢੇ ਉੱਤੇ ਪਾਈਆਂ ਤਾਲੀਆਂ, ਛਾਤੀ ਉੱਤੇ ਫੀਤਾ ਵੇ ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ ਵੇ
ਨੱਚ ਲੋ। ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ? ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਕੀਤਾ ਸੋਹਣਾ ਕਿਉਂ
ਬੱਲੀਏ ਪਾੜ ਕੇ, ਮੋਢੇ ਰੱਖੇ ਦੁਪੱਟਾ ਵੇ ਸ਼ੌਕੀਨੀ ਲਾਉਣਾ ਤਾੜ ਕੇ।
ਮੋਢੇ ਰੱਖੇ ਦੁਪੱਟਾ ਵੇ ਸ਼ੌਕੀਨੀ ਲਾਉਣਾ ਤਾੜ ਕੇ। ਮੋਢੇ ਰੱਖੇ ਦੁਪੱਟਾ ਵੇ ਸ਼ੌਕੀਨੀ ਲਾਉਣਾ ਤਾੜ ਕੇ।
ਪੀਲੀ ਗਲੀ ਚ ਹੋ ਕੇ ਟੱਕਰੇ, ਵੇਖ ਕੇ ਪਿੰਡਾ ਹੱਸ ਵੇ, ਤੇਰੇ ਦੰਦਾਂ ਨੇ ਮੋਰੀ ਦੰਦਾਂ ਦੀ ਦਾਰੂ ਦੱਸ ਵੇ।
ਤੇਰੇ ਦੰਦਾਂ ਨੇ ਮੋਲੀ ਦੰਦਾਂ ਦੀ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਦੀ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ।
ਤੇਰੇ ਦੰਦਾਂ ਦੀ ਦਾਰੂ ਦਾਤਣ ਕਰਕੇ ਰੱਖਣੀ, ਤੇਰੇ ਦੰਦਾਂ ਦੀ ਦਾਰੂ
ਦਾਤਨ ਕਰਕੇ ਰੱਖਣੀ, ਤੇਰੇ ਦੰਦਾਂ ਦੀ ਦਾਰੂ ਦਾਤਨ ਕਰਕੇ ਰੱਖਣੀ, ਤੇਰੇ ਦੰਦਾਂ ਦੀ ਦਾਰੂ ਦਾਤਨ ਕਰਕੇ ਰੱਖਣੀ।
ਹਰਵੇ ਬਾਬਲਾ ਹਰਵੇ, ਮਰ ਮਾਝੇ ਸਾਕ ਨਾ ਕਰਵੇ, ਮਾਝੇ ਦੇ ਜੱਟ ਬੁਰੇ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ। ਖਲ ਤਾਂ ਮੈਥੋਂ ਕੁੱਟੀ ਨੀ ਜਾਣੀ, ਗੁੱਤੋਂ ਲੈਂਦੇ ਫੜਵੇ, ਮੇਰਾ ਉਡੇ ਡੋਰੀਆ ਵਾਲੇ ਕਰਵੇ,
ਪਾ ਕੇ ਆਇਓ, ਹਜੇ ਕਹਿੰਦੇ ਸਿਲਕ ਦੇ ਪਾ ਕੇ ਆਇਓ ਮਰਨ।
ਉੱਡੇ ਡੋਰੀਆ ਮਹਿਲਾਂ ਵਾਲੇ ਕਰਵੇ, ਮੇਰਾ ਉੱਡੇ ਡੋਰੀਆ ਮਹਿਲਾਂ।
ਪਾ ਦੇ, ਤੂੰ ਪਾ ਦੇ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇ ਕੇ ਸੱਪੜ ਤੇ ਕਾਵੇ, ਉਹ ਡੱਡੂ ਬੋਲਦੇ, ਮੈਨੂੰ ਲੱਗਦਾ
ਡਰ ਵੇ, ਉੱਥੇ ਡੱਡੂ ਬੋਲਦੇ, ਮੈਨੂੰ ਲੱਗਦਾ ਡਰ ਵੇ, ਉੱਥੇ ਡੱਡੂ ਬੋਲਦੇ, ਮੈਨੂੰ ਲੱਗਦਾ ਡਰ ਵੇ, ਉੱਥੇ ਡੱਡੂ ਬੋਲਦੇ।